ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਸਿਮੀਏ ਆਏ ਸੀਗੇ ਜੀ, ਪਰਸੋਂ ਵੀ ਆਏ ਸੀ ਬਾਈ ਕੋਲੇ। ਉਹ ਤਾਂ ਠੀਕ ਹੈ ਬਈ, ਆਹ ਗਾਂ ਤੇ ਆਪਾਂ ਆਏ ਸੀ ਅੱਜ, ਠੀਕ ਹੈ। ਤੇ ਇਹ ਗਾਂ ਦਾ ਟਰੀਟਮੈਂਟ ਕੀਤਾ, ਹਜੇ ਇੱਕ ਦਿਨ ਦਵਾਈ ਭਰੀ ਆ ਤੇ ਗਾਂ ਹੀਟ 'ਚ ਵੀ ਆ ਗਈ, ਦੇਖ ਲਓ ਤੁਸੀਂ। ਤੇ ਜਮਾਂ ਸਾਫ਼ ਤਾਰਾਂ ਕਰ ਗਈ ਹੈ, ਜਮਾਂ ਸਾਫ਼, ਠੀਕ ਹੈ। ਦੋ ਵੱਛੀਆਂ ਬਾਈ ਕੋਲੇ। ਇਹ ਅਵੇਅਰਨੈਸ ਤੋਂ ਬਿਨਾਂ ਹੀ ਆ ਬਾਈ, ਦੇਖੋ ਚਲੋ ਪਾ ਵੀ ਰਹੇ ਆ, ਇਹ ਸੇਵਾ ਵੀ ਕਰ ਰਹੇ ਆ, ਪਰ ਕਈ ਵਾਰੀ ਡੀਵਰਮਿੰਗ ਨਹੀਂ ਟਾਈਮ ਤੇ ਹੁੰਦੀ ਜਾਂ ਊਂ ਵੈਸੇ ਕਈ ਵਾਰੀ। ਹੁਣ ਦੇਖੋ ਤੁਸੀਂ ਕਿੰਨੇ ਚਿਰ ਦੀ ਵੱਛੀ ਆ ਬਾਈ? ਆ 22 ਮਹੀਨਿਆਂ ਦੀ ਵੱਛੀ ਆ, ਦੇਖ ਲਓ ਕੀ ਹਾਈਟ ਆ ਬਾਈ ਇਹਦੀ। ਲੈ ਹਜੇ ਇਹਦਾ ਕੁਆਂਟਲ ਮਸਾਂ weight ਆ ਹਨਾ, ਕਿੱਥੇ ਜਾ ਕੇ ਇਹ ਬਣੀ। ਤੇ ਜੇ ਹੁਣ ਆਪਾਂ ਆਹ ਚੀਜ਼ ਆਹ ਸਾਂਭ ਸੰਭਾਲਣਾ ਪਸ਼ੂ ਸਾਂਭਾਂਗੇ ਫਿਰ ਇਦਾਂ 'ਚ ਕੋਈ ਫਾਇਦਾ ਨਹੀਂ ਬਾਈ। ਹੁਣ 22 22 ਮਹੀਨੇ ਦਾ ਤੂੜੀ ਦੇ ਖਰਚੇ ਨਹੀਂ ਇਹਨੇ ਮੋੜਨੇ ਹਨਾ, ਤੇ ਫੀਡ ਦੇ ਤਾਂ ਕੀ ਮੋੜੂਗੀ। ਚਲੋ ਥੋੜ੍ਹੀ ਜਿਹੀ ਅਵੇਅਰਨੈਸ ਬਾਈਆਂ ਨੂੰ ਦੱਸਿਆ ਹੁਣ ਵੀ ਕੀ ਪਾਉਣਾ ਇਹਨਾਂ ਨੂੰ, ਡੀਵਰਮਿੰਗ ਜ਼ਰੂਰੀ ਹੈ, ਤੁਹਾਨੂੰ ਦੱਸਿਆ ਵੀ ਹੈ ਵੀ ਡੀਵਰਮਿੰਗ ਕਰਨੀ ਜ਼ਰੂਰੀ ਹੈ। ਤੇ ਡੀਵਰਮਿੰਗ ਕਰਕੇ ਤੇ ਇਹਨਾਂ ਨੂੰ ਬਸ ਸਪਲੀਮੈਂਟ ਬਾਈਆਂ ਨੂੰ ਲਿਖਤਾ ਤੇ ਡੇਅਰੀ ਪ੍ਰੋਟੀਨ ਦੇ ਗੱਟੇ ਗੁੱਟੇ ਪਾਉਣਗੇ ਤਾਂ ਆਹ ਵੱਛੀ ਤਾਂ ਛੇਤੀ ਤਿਆਰ ਹੋ ਹੀ ਜਾਣੀ ਆ, ਜਰਸੀ ਆ। ਆਹ ਦੋਗਲਾ ਪਾਣਾ, ਚਲੋ ਇਹ ਤਾਂ ਥੋੜ੍ਹੀਆਂ ਜਿਹੀਆਂ ਵੱਡੀਆਂ ਹੋ ਕੇ ਬਣਦੀਆਂ, ਪਰ ਫਿਰ ਵੀ ਵੱਛੀ ਦੇ ਹਿਸਾਬ ਨਾਲ ਹੀ ਫੀਡ ਪੈਂਦੀ, ਹੁਣ ਖਰਚਾ ਵੀ ਨਹੀਂ ਜ਼ਿਆਦਾ ਕੀਤਾ ਜਾਣਾ ਹਨਾ, ਵੱਛੀ ਬਾਹਲੇ ਪੈਸਿਆਂ ਦੀ ਨਹੀਂ ਵਿਕਣੀ ਬਾਅਦ 'ਚ। ਤੇ ਬਾਈ ਨਾਲ ਕਰਾਂਗੇ ਗੱਲ ਬਈ, ਸਹੀ ਲੱਗਿਆ ਬਾਈ ਰਿਜ਼ਲਟ ਜਿਵੇਂ ਆਪਾਂ ਆਏ ਸੀਗੇ ਹਨਾ ਇਹ ਗਾਂ ਤੇ, ਕਿਵੇਂ ਬਾਈ ਠੀਕ ਲੱਗਿਆ ਤੈਨੂੰ?
ਬਾਈ ਬਹੁਤ ਵਧੀਆ। ਇਹ ਬਾਈ ਜੀ ਮੈਂ ਨਾ ਗਾਂ ਲਈ ਸੀਗੀ ਜੱਸਿਆਂ, ਇਹ ਮੇਰੀ ਘਰ ਦੀ ਨਹੀਂ ਸੀ।
ਠੀਕ ਹੈ,
ਨਾਲੇ ਉਹਨਾਂ ਨੂੰ ਅਸੀਂ ਪੁੱਛਿਆ ਪ੍ਰੋਪਰ ਵੀ ਇਹਦੀ ਜੇਰ ਜੂਰ ਸਹੀ ਢੰਗ ਨਾਲ ਪਈ ਆ, ਉਹ ਆਂਹਦੇ ਵੀ ਸਾਰਾ ਕੁਛ ਕੀਤਾ ਹੈਗਾ।
ਠੀਕ ਹੈ।
ਪਰ ਜਦੋਂ ਅਸੀਂ ਘਰੇ ਲਿਆਂਦੀ, ਗਾਂ ਖੜੇ ਨਾਲ ਖੜੇ ਨਾ, ਜਦੋਂ ਚੋਇਆ ਕਰਕੇ ਹੱਲਿਆ ਕਰੇ ਤੇ ਗੰਦ ਸਿੱਟਿਆ ਕਰੇ।
ਹੂੰ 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 ਠੀਕ ਹੈ।
ਚਲੋ ਜੀ ਅਸੀਂ ਡਾਕਟਰ ਸੱਦ ਲਿਆ ਇੱਕ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਦਾ।
ਹਾਂ ਹਾਂ ਹਾਂ।
ਅਸੀਂ ਉਹਦੇ ਮੂਹਰੇ ਸਰੈਂਡਰ ਕਰਤਾ ਸੀ, ਆਖਿਆ ਜੀ ਆਹ ਚੱਕਰ ਹੈਗਾ, ਉਹ ਆਂਹਦਾ ਕੋਈ ਨਾ ਮੈਂ ਸਹੀ ਕਰ ਦੂੰਗਾ।
ਹੂੰ ਹੂੰ।
ਸਹੀ ਉਹਨਾਂ ਨੇ, ਰੱਬ ਜਾਣੇ ਸਾਨੂੰ ਨਹੀਂ ਪਤਾ ਸੀ ਤਾਂ ਜੀ ਅਨਪੜ੍ਹ ਬੰਦੇ, ਦਵਾਈ ਕਰ ਗਿਆ ਸਾਨੂੰ, ਅਸੀਂ ਸੰਤੁਸ਼ਟ ਹੋ ਗਏ ਯਾਰ ਦਵਾਈ ਕਰਤੀ ਆ ਸਾਡੀ ਗਾਂ ਸਹੀ ਆ।
ਹਾਂ ਵੀ ਸਹੀ ਹੋ ਜਾਊਗੀ ਚੱਲ।
ਹਾਂ, ਪਰ ਇਹਦਾ ਯਾਰ ਸਿਸਟਮ ਕੀ ਸੀਗਾ, ਜਦੋਂ ਇਹ ਬੈਠਾ ਕਰੇ ਗੰਦ ਫੇਰ ਸਿੱਟੀ ਜਾਇਆ ਕਰੇ, ਫੇਰ ਸਿੱਟੀ ਜਾਇਆ ਕਰੇ।
ਹੂੰ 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 ਹੂੰ।
ਕੁਦਰਤੀ ਉਹ ਜੋ ਰੱਬ ਨੇ ਭਲਾ ਕਰਨਾ ਹੋਵੇ, ਤੁਹਾਡੀ ਅਸੀਂ YouTube 'ਤੇ ਵੀਡੀਓ ਵੇਖੀ, ਤੁਹਾਨੂੰ ਕਾਲ ਕੀਤੀ ਤੇ ਤੁਸੀਂ ਦਵਾਈ ਧਰ ਕੇ ਗਏ ਆ।
ਹਾਂਜੀ।
ਕੱਲ੍ਹ ਰਾਤ ਸ਼ੀਸ਼ੇ ਵਰਗੀਆਂ ਸਾਫ਼ ਤਾਰਾਂ ਸੀ, ਅਸੀਂ ਸੰਤੁਸ਼ਟ ਹੋ ਗਏ।
ਹੂੰ।
ਕੋਈ ਵੀ ਜ਼ਿਮੀਂਦਾਰ ਬਾਈ ਜੀ ਪੈਸਿਆਂ ਵੱਲੋਂ ਨਹੀਂ ਭੱਜਦਾ ਹੁੰਦਾ, ਉਹਨੂੰ ਇਹ ਹੁੰਦਾ ਵੀ ਇਲਾਜ ਸਹੀ ਹੋ ਜਾਏ।
ਹਾਂ
ਸਾਨੂੰ ਤਾਂ ਹੁਣ ਪਤਾ ਹੀ ਨਹੀਂ ਇਹਦੇ ਅੰਦਰ ਕੀ ਸਿਸਟਮ ਆ ਕੀ ਨਹੀਂ, ਇਹ ਡਾਕਟਰ ਨਹੀਂ ਪਤਾ।
ਹਾਂ, ਰਿਜ਼ਲਟ।
ਤੇ ਜਾਂਦਾ ਜਾਂਦਾ ਸਾਨੂੰ ਇਹ ਵੀ ਵਹਿਮ ਚ ਪਾ ਗਿਆ, ਚਲੋ ਮਾਲਕ ਭਲਾ ਕਰੇ ਉਹਦਾ।
ਹਾਂ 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 ਹਾਂ।
ਪਰ ਬਈ ਗਲਤ ਗਾਈਡ ਨਾ ਕਰੋ ਕਿਸੇ ਵੀ ਜ਼ਿਮੀਂਦਾਰ ਨੂੰ, ਅਗਲਾ ਕੀ ਪਤਾ ਕਿਵੇਂ ਕਰਕੇ ਪੈਸੇ ਦਿੰਦਾ ਹੈ।
ਹਾਂ ਵੀ ਲੋਕ ਤਾਂ ਯਾਰ ਪਹਿਲਾਂ ਹੀ ਪਸ਼ੂਆਂ ਤੋਂ ਅੱਕ ਕੇ ਸਮਝ ਲਓ ਵੇਚੀ ਜਾਂਦੇ ਆ, ਇਹੀ ਚੱਕਰ 'ਚ।
ਹਾਂ, ਮੈਂ ਪਹਿਲਾਂ ਬਈ ਗਾਈਆਂ ਤੇ ਕਿਉਂ ਆਇਆ, ਮੱਝਾਂ ਤੇ ਸੀਗਾ, ਮੱਝਾਂ ਤੋਂ ਇੰਨਾ ਵੀ ਘਾਟਾ ਖਾਧਾ, 2-2.5 ਲੱਖ ਰੁਪਈਆ ਸਰ ਕਰਾ ਲਿਆ ਇਹ ਚੱਕਰ 'ਚ।
ਅੱਛਾ, ਕਿਵੇਂ ਨੁਕਸਾਨ ਹੋਏ ਬਾਈ?
ਹਾਂ, ਮਾੜੇ ਡਾਕਟਰਾਂ ਕਰਕੇ। ਬਾਈ 70,000 ਦੀ ਲੈਂਦਾ ਸੀਗਾ, ਕੱਟ ਮੈਨੂੰ 24 ਦੀ 22 ਦੀ ਐਂ ਵੇਚਦਾ ਸੀ, ਰਹਿੰਦੇ ਵੀ ਨਹੀਂ ਸੀਗੇ।
ਮੰਨ ਲਓ ਰਹਿੰਦੇ ਨਹੀਂ ਸੀ ਪਸ਼ੂ, ਰਿਪੀਟਰ ਹੋ ਜਾਂਦੇ ਸੀ।
ਹਾਂਜੀ, ਤੇ ਜਾਣੀ ਕਿ ਮੁੜ ਕੇ ਵਹਿਮ ਜਿਹਾ ਪੈ ਗਿਆ ਯਾਰ ਆਪਾਂ ਨੂੰ ਮੱਝਾਂ ਵਫਾ ਨਹੀਂ ਕਰਦੀਆਂ, ਗਾਂ ਵਾਲੇ ਪਾਸੇ ਆ ਜਾਈਏ।
ਠੀਕ ਹੈ, ਠੀਕ ਹੈ ਬਈ। ਹਾਂ।
ਪਰ ਮੈਂ ਤਾਂ ਇਹ ਆਣਾ ਬਾਈ ਜੀ, ਸਭ ਤੋਂ ਵਾਹ ਇੱਕੋ ਮੱਝ ਰੱਖ ਲਓ, ਗਾਂ ਰੱਖ ਲਓ, ਅਵੇਅਰਨੈਸ ਜ਼ਰੂਰੀ ਹੈ।
ਹੂੰ। ਅਵੇਅਰਨੈਸ ਜ਼ਰੂਰੀ, ਤੁਹਾਨੂੰ ਆਪ ਨੂੰ ਪਤਾ ਹੋਣਾ ਜ਼ਰੂਰੀ ਹੈ ਹਨਾ।
ਹਾਂ,
ਜਿਹੜੀ ਗੱਲ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਕਹਿੰਦਾ ਵੀ ਸੋਨੂੰ
ਕਿਸੇ ਦੇ ਮਗਰ ਲੱਗ ਕੇ ਨਾ ਕਰ, ਡਾਕਟਰ ਕੋਲੇ ਜਿਹੜਾ ਵੀ ਡਾਕਟਰ ਆਉਂਦਾ ਤੁਸੀਂ ਉਹਦੇ ਮੂਹਰੇ ਸਰੈਂਡਰ ਕਰ ਦਿਓ ਇੱਕ ਤਰ੍ਹਾਂ ਦੀ ਵੀ ਡਾਕਟਰ ਸਾਹਿਬ ਆਹ ਗੱਲ ਹੈਗੀ ਆ।
ਹਾਂ
ਪੈਸੇ ਦਾ ਚੰਗਾ ਵੀ ਹੈ ਮਾੜਾ ਵੀ ਹੈ, ਦੇ ਹੀ ਦੇਣੇ ਉਹਨੇ ਜੀ। ਡਾਕਟਰਾਂ ਮੂਹਰੇ ਤਾਂ ਕੋਈ ਲਿਹਾਜ਼ ਨਹੀਂ ਹੁੰਦੀ ਜੀ, ਪਰ ਇਲਾਜ ਪ੍ਰੋਪਰ ਸਹੀ ਹੋ ਜੂ ਜੀ।
ਦੇ ਹੀ ਦੇਣੇ। ਹਾਂ, ਇਲਾਜ ਪ੍ਰੋਪਰ ਸਹੀ ਹੋ ਜੇ। ਪੈਸੇ ਵੀ ਬਾਹਲੇ ਤਾਂ ਨਹੀਂ ਲਏ ਬਾਈ?
ਨਾ ਨਾ ਬਾਈ ਜੀ, ਅਸੀਂ ਨਹੀਂ ਨਹੀਂ ਯਾਰ ਬਾਈ, ਆਪਾਂ ਕੋਈ ਵਡਿਆਈ ਨਹੀਂ ਕਰਦੇ ਗੇ, ਤੇਰੀ ਫੀਸ ਤਾਂ ਕੁਛ ਵੀ ਨਹੀਂ ਯਾਰ ਬਾਈ।
ਜਮਾਂ ਬੇਝਿਜਕ ਹੋ ਕੇ ਦੱਸੀ ਬਾਈ। ਹਾਂ ਹਾਂ, ਹਨਾ, ਇੰਨੀ ਤਾਂ ਨਾਰਮਲ ਏਰੀਆ 'ਚ ਅਗਲਾ ਫੀਸ ਲੈਂਦਾ ਹੀ ਹੈ ਨਾ।
ਹਾਂਜੀ, ਚਲੋ ਅਸੀਂ ਭਰਾ ਮਿਹਰ। ਹਾਂ ਨਾ, ਹਾਂਜੀ ਹਾਂਜੀ, ਇਹ ਆਪਦੇ ਏਰੀਏ 'ਚ ਇਹਨਾਂ ਦਾ ਆਪਦਾ ਖਰਚਾ, ਤੇਲ ਖਰਚਾ ਵੀ ਅਗਲਾ ਚੱਲ ਕੇ ਆਉਂਦਾ ਗਾ।
ਹਾਂ
ਸਾਡਾ ਤੁਹਾਡੇ ਪਿੰਡੋਂ 15 ਕਿਲੋਮੀਟਰ ਪਿੰਡ ਪੈ ਜਾਂਦਾ ਗਾ, ਅਪ ਡਾਊਨ 30 ਹੋ ਗਿਆ ਜੀ।
ਹਾਂ ਹਾਂ ਹਾਂ, ਅਪ ਡਾਊਨ 30 ਹੋ ਗਿਆ। ਹਾਂ ਹਾਂ,
ਇਹਨਾਂ ਦਾ ਤੁਸੀਂ ਲੈਣਾ ਹੀ ਹੁੰਦਾ ਜੀ, ਜਾਇਜ਼ ਆ ਬਿਲਕੁਲ। ਮੈਂ ਤਾਂ ਕੋਈ ਫੀਸ ਬਾਹਲੀ ਨਹੀਂ ਮੰਨਦਾ ਇਸ ਗੱਲ ਨੂੰ।
ਬਾਕੀ ਮੈਂ ਤਾਂ ਬਾਈ ਜਿਹੜੀ ਗਾਂ ਤੇ ਤੇਰੇ ਆਹ ਵੱਛੀ ਤੇ ਆਇਆ ਸੀਗਾ, ਆਹ ਬਾਈ ਨੇ ਨਾ ਮੈਨੂੰ ਇਹਦੇ ਟੀਕਾ ਭਰਾਉਣ ਨੂੰ ਸੱਦਿਆ ਸੀ। ਸਹੀ ਤਾਂ ਬਾਈ ਤੁਹਾਨੂੰ ਜਿਹੜੀ ਗੱਲ ਦੱਸਣੀ ਸੀ, ਇਹ ਬਾਈ ਕਹਿੰਦਾ ਤਾਰਾਂ ਕਰਦੀ ਹੈ ਨਾ, ਤੇ ਮੈਂ ਬਾਈ ਨੂੰ ਆਉਣ ਸਾਰ ਕਹਿਤਾ, ਪੁੱਛ ਲਓ ਕੀ ਕਿਹਾ, ਚਲੋ ਬਾਈ ਆਪੇ ਹੀ ਦੱਸ ਦਊ।
ਇਹ ਤਾਰਾਂ ਕਰਦੀ ਦੋ ਵਾਰੀ ਜੀ, ਤੇ ਅਸੀਂ ਉਹਦੇ ਦੱਸਿਆ ਨਹੀਂ ਜੀ। ਤੁਸੀਂ ਆਖਿਆ ਜੀ ਨਹੀਂ ਇਹਦੀ ਕੰਡੀਸ਼ਨ ਆ, ਇਹ ਤਾਂ weight ਹੀ ਬਹੁਤ ਘੱਟ ਆ, ਇਹਨੂੰ ਪਾਓ ਸਪਲੀਮੈਂਟ ਵਗੈਰਾ, ਡੇਅਰੀ ਪ੍ਰੋਟੀਨ ਆ, ਡਰਾਈ ਹੈਪਰ ਤਾਂ ਪਾਈ ਜਾਂਦਾ ਮੈਂ।
ਹਾਂ
ਤੁਸੀਂ ਆਖਿਆ ਜੀ ਇਹਦਾ weight ਬਹੁਤ ਘੱਟ ਆ, ਵੀ ਹਜੇ ਕੰਡੀਸ਼ਨ 'ਚ ਨਹੀਂ ਜੀ ਟੀਕਾ ਚੱਕਣ ਦੇ।
ਹਾਂ ਹਾਂ, ਬਈ ਕੋਈ ਲਾਲਚ ਤਾਂ ਨਹੀਂ ਕੀਤਾ ਵੀ ਯਾਰ ਟੀਕਾ ਭਰ ਗਿਆ ਜਾਂ ਮੈਂ ਕੋਈ ਟੀਕਾ ਲਾ ਗਿਆ, ਹਨਾ।
ਹਾਂ ਨਾ ਪੁੱਤ ਪਰੇ ਹੋ ਜਾ। ਹਾਂ ਨਾ ਬਾਈ ਜੀ, ਇਹ ਇਹਦਾ ਲਾਲਚ ਕੋਈ ਨਹੀਂ ਬਾਈ ਜੀ ਇਹ 'ਚ। ਤੁਸੀਂ ਤਾਂ ਸਾਨੂੰ ਸਮਾਂ ਦੀ ਗਲਤ ਕੰਮ ਤੋਂ ਬਚਾਇਆ, ਸਹੀ ਰਾਹ ਪਾ ਕੇ ਗਏ।
ਹਾਂ, ਫਿਰ ਜਦੋਂ ਮੈਂ ਜਾਣ ਲੱਗਿਆ ਤੇ ਬਾਈ ਮੈਨੂੰ ਕਹਿੰਦਾ ਯਾਰ ਵੀ ਆਹ ਇਹਦੇ ਦਵਾਈ ਭਰਾਈ ਵੀ ਆ ਬਾਈ, ਇਹ ਗਾਂ ਗੰਦ ਨਹੀਂ ਸਿੱਟਣੋਂ ਹਟਦੀ। ਹਾਂ, ਫਿਰ ਮੈਂ ਇਹਦੇ ਦਵਾਈ ਜ਼ਰੂਰ ਭਰਤੀ। ਮੈਂ ਚੱਲ ਬਾਈ ਇਹ ਗੰਦ ਨਹੀਂ ਸਿੱਟਣੋਂ ਹਟੀ ਤਾਂ ਇਹਦੇ ਆਪਾਂ ਦਵਾਈ ਭਰਦੇ ਹਾਂ, ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ ਜੀ। ਤਾਰਾਂ ਅੱਜ ਜਮਾਂ ਸਾਫ਼ ਹੈ ਗਾਂ ਦੀਆਂ, ਸ਼ੀਸ਼ੇ ਵਰਗੀਆਂ ਤਾਰਾਂ, ਉਹ ਪੱਟ ਤੇ ਲੱਗੀਆਂ ਵੀ ਤੁਹਾਨੂੰ ਦੀਂਹਦੀਆਂ, ਜਮਾਂ ਸਾਫ਼ ਤਾਰਾਂ ਕਰ ਗਈ ਆ, ਉਹ ਦੇਖ ਲਓ ਸਾਹਮਣੇ।
ਜਮਾਂ ਸ਼ੀਸ਼ੇ ਨੂੰ ਸਾਫ਼ ਹੈ ਜੀ।
ਠੀਕ ਆ, ਮੈਂ ਕੋਈ ਕਿਸੇ ਨੂੰ ਬਈ ਨਿੰਦ ਨਹੀਂ ਰਿਹਾ, ਨਾ ਆਪਾਂ ਕਿਸੇ ਨੂੰ ਫੋਕਸ ਕਰ ਰਹੇ ਹਾਂ ਕਿਸੇ ਡਾਕਟਰ ਨੂੰ, ਮੈਂ ਕੋਈ ਬਾਹਲਾ ਸਿਆਣਾ ਨਹੀਂ, ਪਰ ਮੈਂ ਤੁਹਾਨੂੰ ਇਹ ਕਹਿਣਾ ਵੀ ਦੇਖ ਜੇ ਪਸ਼ੂ ਆ ਤਾਂ ਫੇਰ ਹੀ ਆਪਣੇ ਡਾਕਟਰ ਭਰਾ, ਹਨਾ। ਵੀ ਯਾਰ ਥੋੜ੍ਹਾ ਜਿਹਾ ਕੁਛ ਨਹੀਂ ਹੁੰਦਾ, ਜਾਂ 100-150 ਰੁਪਈਏ ਦੀ ਦਵਾਈ ਆਪਾਂ ਭਰਨੀ ਹੁੰਦੀ ਹੈ, ਵੱਧ ਤੋਂ ਵੱਧ ਸਭ ਤੋਂ ਮਹਿੰਗੀ ਦਵਾਈ ਵੀ ਤੁਹਾਨੂੰ ਪਤਾ ਵੀ 100-150 ਦੀ ਦਵਾਈ ਹੋਊਗੀ। ਚੱਲ 300-400 ਰੁਪਈਆ ਫੀਸ ਲਓ ਆਪਦੀ, ਕੋਈ ਨਹੀਂ ਭੱਜਦਾ ਆਪਣੇ ਤੋਂ, ਫੀਸ ਤਾਂ ਅਗਲਾ ਦਿੰਦਾ ਹੀ ਆ ਬਾਈ, ਹਨਾ।
ਫੀਸ ਠੋਕ ਕੇ ਲਓ, ਫੀਸ ਤਾਂ ਠੋਕ ਕੇ ਲਓ ਜੀ।
ਹਾਂ, ਜਿਹੜੀ ਫੀਸ ਤਾਂ ਅਗਲਾ ਤੁਹਾਨੂੰ ਦਿੰਦਾ ਹੀ ਆ, ਹਨਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜੀ ਦਵਾਈ ਚੰਗੀ ਆ ਵੀ ਇੰਨੇ ਕੁ ਦੀ ਆਉਂਦੀ ਆ। ਤੇ ਚਲੋ ਜਿਵੇਂ ਹੁਣ ਮੈਟਰੀਸੈਫ ਟਿਊਬ ਵਗੈਰਾ, ਚਲੋ ਉਹ ਤਾਂ ਆਪਾਂ ਅਗਲੇ ਤੋਂ ਮੰਗਵਾ ਕੇ ਹੀ ਭਰਨੀ ਆ, ਇਹਨਾਂ ਹਰੇਕ ਨੂੰ ਪਤਾ ਵੀ 600-650 ਦੀ ਟਿਊਬ ਹੈ ਨਾ। ਪਰ ਫਿਰ ਵੀ ਕੋਸ਼ਿਸ਼ ਕਰਿਆ ਕਰੋ ਬਾਈ ਯਾਰ ਵੀ ਚੰਗਾ ਕਰਨ ਦੀ ਜਿੰਨਾ ਹੋ ਸਕੇ। ਤੇ ਚਲੋ ਹਰੇਕ ਆਪਦੇ ਵੱਲੋਂ ਚੰਗਾ ਹੀ ਕਰਦਾ, ਉਹ ਬਾਈ ਵੀ ਹੋ ਸਕਦਾ ਵਧੀਆ ਕਰਕੇ ਗਿਆ ਹੋਵੇ, ਆਪਾਂ ਉਹਨੂੰ ਮਾੜਾ ਨਹੀਂ ਕਹਿ ਰਹੇ ਕਿ ਵੀ ਉਹਨੇ ਮਾੜੀ ਦਵਾਈ ਭਰੀ ਹੈ, ਪਰ ਰਿਜ਼ਲਟ ਨਹੀਂ ਆਇਆ ਤਾਂ ਅਗਲੇ ਦਾ ਮਨ ਟੁੱਟ ਜਾਂਦਾ ਵੀ ਯਾਰ ਦੋ ਤਿੰਨ ਵਾਰੀ ਦਵਾਈ ਭਰਾ ਲਈ, ਹੈ ਨਾ, ਤੇ ਸਹੀ ਨਹੀਂ ਹੋਈਗੀ। ਜੇਰ ਵੀ ਬਾਈਆਂ ਨੂੰ ਕਨਫਰਮ ਨਹੀਂ ਵੀ ਕੋਈ ਪ੍ਰੋਬਲਮ ਸੀਗੀ ਜੇਰ ਵਾਲੀ, ਜੇਰ ਵਾਲੇ ਪਸ਼ੂ ਦੇ ਤਾਂ ਚਲ ਤਿੰਨ ਚਾਰ ਵਾਰੀ ਦਵਾਈ ਭਰਨੀ ਪੈਂਦੀ ਹੈ, ਪਰ ਥੋੜ੍ਹਾ ਜਿਹਾ ਫਰਕ ਪਵੇ। ਇਹ ਕਹਿੰਦੇ ਵੀ 1% ਵੀ ਫਰਕ ਨਹੀਂ ਪਿਆ, ਉਵੇਂ ਹੀ ਗੰਦ ਸਿੱਟਦੀ ਸੀਗੀ। ਤੇ ਇੱਕ ਲਗਾਤਾਰ ਥੋੜ੍ਹਾ ਜਿਹਾ ਦਵਾਈ ਭਰਨ ਨਾਲ ਨਹੀਂ ਫਰਕ ਪੈਂਦਾ, ਇੱਕ ਦਿਨ ਛੱਡ ਕੇ ਭਰਦਿਆਂ ਦਾ ਜ਼ਿਆਦਾ ਰਿਜ਼ਲਟ ਆਉਂਦਾ। ਹੁਣ ਮੈਂ ਪਰਸੋਂ ਆਇਆ ਸੀ ਤੇ ਅੱਜ ਭਰੀ ਆ, ਅੰਦਰੋਂ ਜਮਾਂ ਸਾਫ਼ ਹੋ ਗਈ ਹੈ ਬੱਚੇਦਾਨੀ ਇਹਦੀ, ਤੇ ਹੀਟ 'ਚ ਆ ਕੇ ਇਹਨੇ ਬਾਈ ਗੱਭਣ ਹੋ ਜਾਣਾ। ਤੇ ਬਾਈ ਚਲੋ ਅਗਲਾ ਗਾਂਹ ਨੂੰ ਪਸ਼ੂ ਸਾਂਭਣ ਨੂੰ ਜੀਅ ਵੀ ਕਰਦਾ ਨਾ। ਪਸ਼ੂ ਰਿਪੀਟਰ ਵੀ ਇਸ ਕਾਰਨ ਹੀ ਹੁੰਦੇ ਆ, ਜੇ ਪਸ਼ੂ ਰਿਪੀਟਰ ਹੋਈ ਗਏ, ਲੋਕਾਂ ਨੇ ਪਸ਼ੂ ਛੱਡ ਤੇ, ਤਾਂ ਫਿਰ ਡਾਕਟਰ ਵੀ ਕੀ ਕਰਨਗੇ।
ਤਾਂ ਕਰਕੇ ਵੀ ਅਵੇਅਰ ਲੋਕਾਂ ਨੂੰ ਵੀ ਹੋਣਾ ਤੇ ਚਲੋ ਡਾਕਟਰ ਮੇਰੇ ਭਰਾ ਜਿਹੜੇ ਸਾਰੇ ਸਿਆਣੇ ਹੀ ਆ, ਤੇ ਵੱਧ ਤੋਂ ਵੱਧ ਚੰਗਾ ਹੀ ਕਰਿਆ ਕਰੋ ਬਾਈ। ਚਲੋ ਮੈਂ ਤਾਂ ਕਹਿੰਦਾ ਨਹੀਂ ਕਿ ਵੀ ਮੈਂ ਹੀ ਚੰਗਾ ਕਰ ਸਕਦਾ, ਹੋਰ ਕੋਈ ਕਰ ਨਹੀਂ ਸਕਦਾ, ਪਰ ਮੈਨੂੰ ਤਾਂ ਇਹ ਹੁੰਦਾ ਵੀ ਯਾਰ ਜੇ ਬੰਦੇ ਨੇ ਆਪਾਂ ਨੂੰ ਮਾਨ ਨਾਲ ਫੋਨ ਕੀਤਾ ਹਨਾ, ਭਲਾ ਮੇਰੀ ਆਪਦੀ ਫੀਲਡ 'ਚ ਆ ਤੇ ਭਲਾ ਬਾਹਰ ਆ, ਵੀ ਮੈਂ ਤਾਂ ਨਹੀਂ, ਮੇਰੇ ਤੋਂ ਤਾਂ ਨਹੀਂ ਐ ਹੁੰਦਾ ਗਾ ਵੀ ਯਾਰ ਆਪਾਂ ਜਿੱਥੇ ਜਿਹੜੀ ਚੀਜ਼ ਚਾਹੀਦੀ ਉਹੀ ਕਰੋ, ਠੀਕ ਹੈ। ਹੁਣ ਜੇ ਬੀਟਾਡੀਨ ਵੀ ਭਰਨੀ ਹੈ ਤਾਂ ਹੀਟ 'ਚ ਆਉਣ ਵਾਸਤੇ ਤਾਂ ਪਸ਼ੂ ਦੇ ਬੀਟਾਡੀਨ ਹੀ ਭਰਾਂਗੇ ਬਈ, ਉੱਥੇ ਹੋਰ ਦਵਾਈ ਨੇ ਕੰਮ ਨਹੀਂ ਕਰਨਾ, ਠੀਕ ਹੈ। ਪਰ ਜੇ ਹੀਟ 'ਚ ਆਈ ਵੀ ਹੈ ਤਾਂ ਤੁਹਾਨੂੰ ਪਤਾ, ਮੰਨ ਕੇ ਚਲੋ ਜੇ ਇਨਫੈਕਸ਼ਨ ਸਿੱਟਦੀ ਹੈ ਤੇ ਉੱਥੇ ਆਪਾਂ ਨੂੰ ਵੀ ਪਤਾ ਵੀ ਬੀਟਾਡੀਨ ਨੇ ਨਹੀਂ ਕੰਮ ਕਰਨਾ। ਤਾਂ ਕਰਕੇ ਬਈ ਵੱਧ ਤੋਂ ਵੱਧ ਚੰਗਾ ਕਰਨ ਦੀ ਕੋਸ਼ਿਸ਼ ਕਰਿਆ ਕਰੋ ਬਈ। ਵੀ ਜੇ ਇਹ ਫਾਰਮਰ ਆ, ਆਪਣੇ ਨਾਲ ਜ਼ਿਮੀਂਦਾਰ ਬੰਦਾ ਜੁੜਿਆ, ਉਹਨਾਂ ਕੋਲੇ ਪਸ਼ੂ ਹੈਗੇ ਆ ਤਾਂ ਆਪਣਾ ਕੰਮ ਹੈ, ਨਹੀਂ ਤਾਂ ਫਿਰ ਆਪਣੇ ਕੋਲੇ ਕੁਛ ਨਹੀਂ ਗਾ ਬਾਈ। ਜੇ ਲੋਕਾਂ ਨੇ ਪਸ਼ੂ ਹੀ ਰੱਖਣੇ ਬੰਦ ਕਰਤੇ ਹਨਾ, ਲੋਕ ਤਾਂ ਪਹਿਲਾਂ ਹੀ ਬਹੁਤ ਅੱਕੇ ਪਏ ਆ, ਫਿਰ ਆਪਣੇ ਪੱਲੇ ਵੀ ਕੀ ਆ ਹਨਾ। ਬਸ ਇਹੀ ਸੀ ਵੀਡੀਓ ਪਾਉਣ ਦਾ ਮਕਸਦ ਬਾਈ, ਕੋਈ ਮੈਂ ਆਪਦੀ ਮਸ਼ਹੂਰੀ ਨਹੀਂ ਕਰ ਰਿਹਾ ਇਹਦੇ 'ਚ, ਬਸ ਮੇਰਾ ਵੀਡੀਓ ਪਾਉਣ ਦਾ ਮਕਸਦ ਇਹੀ ਸੀਗਾ ਜੀ। ਕਰਿਓ ਜੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ, ਗੱਲ ਚੰਗੀ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਅਵੇਅਰ ਹੋ ਜੀ ਵੱਧ ਤੋਂ ਵੱਧ ਜਿੰਨਾ ਹੋ ਸਕੇ, ਤੁਹਾਨੂੰ ਆਪ ਨੂੰ ਜਾਣਕਾਰੀ ਪਸ਼ੂਆਂ ਬਾਰੇ ਪੂਰੀ ਚਾਹੀਦੀ ਹੈ। ਚਲੋ ਡਾਕਟਰ ਨੇ ਤਾਂ ਆਪਦਾ ਕੰਮ ਕਰਨਾ ਹੀ ਹੈ ਜੀ, ਡਾਕਟਰ ਤਾਂ ਤੁਹਾਨੂੰ ਸੱਦਣਾ ਹੀ ਪੈਣਾ, ਇੱਥੋਂ ਤੱਕ ਤਾਂ ਤੁਸੀਂ ਨਹੀਂ ਜਾ ਸਕਦੇ ਵੀ ਹਰੇਕ ਬੰਦਾ ਆਪ ਟੀਕਾ ਭਰ ਲੇ, ਦਵਾਈ ਭਰ ਲੇ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੇ ਪਸ਼ੂ ਨੂੰ ਹੋਇਆ ਕੀ ਹੈ ਨਾ, ਵੀ ਕਿਹੜੀ ਦਵਾਈ ਨਾਲ ਸੈੱਟ ਆਊਗਾ, ਕਿਵੇਂ ਆਊਗਾ। ਵੀ ਅਗਲੇ ਨੂੰ ਤੁਸੀਂ ਡਾਕਟਰ ਨੂੰ ਵੀ ਕਹੋ ਆਏ ਨੂੰ, ਕਈ ਵਾਰੀ ਡਾਕਟਰ ਨੂੰ ਵੀ ਇਹ ਲੱਗਦਾ ਯਾਰ ਵੀ ਪਤਾ ਨਹੀਂ ਪੈਸੇ ਇੰਨੇ ਦੇਣੇ ਜਾਂ ਨਹੀਂ, ਅਗਲੇ ਨੂੰ ਕਹੇ ਵੀ ਚੰਗੀ ਦਵਾਈ ਭਰ, ਪੈਸਿਆਂ ਦਾ ਕੋਈ ਚੱਕਰ ਨਹੀਂਗਾ, ਠੀਕ ਹੈ। ਉਹੀ ਆ ਫਿਰ, ਚੰਗਾ ਰੋਵੇ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ, ਉਹ ਗੱਲ ਹੀ ਆ ਬਈ ਹਨਾ। ਤੇ ਕਰਿਓ ਜੇ ਬਈ ਆਪਣੇ ਪੇਜ ਨੂੰ ਸਬਸਕ੍ਰਾਈਬ, ਚੈਨਲ ਨੂੰ, ਤੇ ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਜੇ ਵੀਡੀਓ ਕਿਵੇਂ ਲੱਗਦੀਆਂ ਜੀ, ਤੇ ਬੈਲ ਦਾ ਬਟਨ ਜਰੂਰ ਦਬਾਇਓ ਜੇ ਸਬਸਕ੍ਰਾਈਬ ਕਰਕੇ, ਤਾਂ ਜੋ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ ਜੀ। ਕਰਦੇ ਰਵਾਂਗੇ ਗੱਲਾਂ ਬਾਤਾਂ ਜੀ, ਧੰਨਵਾਦ।